ਕਹਿਣਾ ਚਾਹੁੰਦੇ ਅੱਜ ਦੇ ਜੋ ਪੁਤਲਾ ਫੂਕਿਆ ਗਿਆ ਹੈ?
ਹਾਂਜੀ, ਇਹ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੋਨ ਪ੍ਰਧਾਨ ਬਾਬਾ ਰਾਮ ਥੰਮਣ ਬੋਲ ਰਿਹਾ ਜੀ। ਜੋ ਸਾਡਾ ਝੋਨੇ ਦੀ ਪਰਾਲੀ ਨੂੰ ਸਾੜਨ ਦੇ ਉੱਤੇ ਮੁੱਦਾ ਵਾ, ਸਰਕਾਰ ਬੇਲੋੜਾ ਪਰਚੇ ਕਰ ਰਹੀ ਆ। ਅਸੀਂ ਵਾਤਾਵਰਨ ਦੇ ਪ੍ਰੇਮੀ ਆ, ਪਰ ਇਸ ਪਰਾਲੀ ਦਾ ਪ੍ਰਬੰਧ ਅਸੀਂ ਕੀ ਕਰ ਸਕਦੇ ਆ? ਇਹ ਸਰਕਾਰ ਦੇ ਹੱਥ ਦੇ ਵਿੱਚ ਆ, ਇਹ ਕਰ ਲੈਣ ਪ੍ਰਬੰਧ, ਸਾਰੀ ਪਰਾਲੀ ਲੈ ਜਾਣ, ਅਸੀਂ ਦੇਣ ਨੂੰ ਤਿਆਰ ਆ। ਪਰ ਉਹ ਕਿਸਾਨ ਇਸ ਵੇਲੇ ਕਰ ਕੀ ਸਕਦਾ ਹੈ? ਉਹਦੇ ਵਿੱਚ ਸਮਾਂ ਕਿਹੜਾ ਬਚ ਰਿਹਾ ਵਾ? ਸਾਡੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣਾ, ਸਾਡਾ ਕੋਈ ਸ਼ੌਂਕ ਨਹੀਂ। ਦੂਸਰੇ ਬੰਨੇ ਜਿਹੜਾ ਗੰਨੇ ਦਾ ਪੈਸਾ, ਉਹ ਅਜੇ 61 ਰੁਪਈਏ ਪਿਛਲੇ ਸੀਜ਼ਨ ਵਾਲਾ ਨਹੀਂ ਦੇ ਰਹੀ ਸਰਕਾਰ, ਅਗਲਾ ਸੀਜ਼ਨ ਸਿਰ ਦੇ ਉੱਤੇ ਆ ਗਿਆ। ਜਿਹੜੀ ਨਮੀ ਆ ਕੁਦਰਤੀ ਬਾਰਿਸ਼ ਦੇ ਨਾਲ ਉਹ ਝੋਨੇ ਦੇ ਵਿੱਚ ਹੋਊਗੀ, ਉਹਦੇ ਉੱਤੇ ਵੀ ਛੋਟ ਦਿੱਤੀ ਜਾਵੇ। ਦੂਸਰੇ ਬੰਨੇ ਜਿਹੜਾ ਝੋਨਾ ਹੈ, ਉਹ ਪਹਿਲਾਂ ਕੁਦਰਤੀ ਬਾਰਿਸ਼ ਦੇ ਨਾਲ ਬਦਰੰਗੀ ਵੀ ਹੋ ਚੁੱਕਾ ਹੈ, ਉਹਦੀ ਵੀ ਛੋਟ ਦੀ ਲੋੜ ਆ। ਜਿੰਨਾ ਚਿਰ ਇਹ ਸਰਕਾਰਾਂ ਜਿਹੜੀਆਂ ਵਾ ਆਪ ਕਿਸਾਨੀ ਨੂੰ ਨਹੀਂ ਬਚਾਉਣਗੀਆਂ, ਓਨਾ ਚਿਰ ਇਹ ਕਿਸਾਨੀ ਜਿਹੜੀ ਆ ਨਹੀਂ ਬਚ ਸਕਦੀ। ਅਸੀਂ ਕੇਂਦਰ ਸਰਕਾਰ ਨੂੰ ਕਹਿੰਦੇ ਆ ਤੇ ਪੰਜਾਬ ਸਰਕਾਰ ਨੂੰ, ਹੜ੍ਹ ਪੀੜਤ ਲੋਕਾਂ ਦੀ ਵੀ ਅੱਗੇ ਹੋ ਕੇ ਮਦਦ ਕਰਨ। ਅਜੇ ਤੱਕ ਜਿਹੜੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਵਾ ਜਾਂ ਕਿਸਾਨ ਜਥੇਬੰਦੀਆਂ ਵਾ, ਉਹ ਤੇ ਘਰ ਘਰ ਪਹੁੰਚ ਕੇ ਲੋਕਾਂ ਦੀ ਸੇਵਾ ਕਰ ਰਹੀ ਹੈ, ਪਰ ਸਰਕਾਰਾਂ ਦਾ ਸਭ ਕੁਝ ਜਿਹੜਾ ਮੁਆਵਜ਼ਾ ਦੇਣ ਦਾ ਤਰੀਕਾ ਹੈ, ਉਹ ਕੇਵਲ ਕਾਗਜ਼ਾਂ ਤੱਕ ਆ ਤੇ ਜਾਂ ਅਖਬਾਰਾਂ ਤੱਕ ਆ। ਸੋ ਅਸੀਂ ਆਪ ਦੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਸਰਕਾਰ ਲੋਕਾਂ ਦੀ ਬਾਂਹ ਫੜੇ ਤੇ ਇਸ ਲੁੱਟ ਨੂੰ ਬੰਦ ਕਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਪੁਤਲਾ ਫੂਕਿਆ ਗਿਆ, ਕਿਸ ਸੰਬੰਧ 'ਚ ਫੂਕਿਆ ਗਿਆ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਅੱਜ ਜੋ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਐਮਐਮ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਸੀ, ਉਸ ਕਾਲ ਨੂੰ ਲਾਗੂ ਕਰਦਿਆਂ ਅੱਜ ਜੋਨ ਦਮਦਮਾ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਤੇ ਜੋਨ ਰਾਮ ਥੰਮਣ ਜੀ, ਜੋ ਇਸ ਵੇਲੇ ਇੱਥੇ ਆਗੂ ਟੀਮ ਜਿਹੜੀ ਹਾਜ਼ਰ ਹੋਈ ਆ, ਜੋ ਇਸ ਵੇਲੇ ਕਿਸਾਨਾਂ ਦੇ ਉੱਤੇ ਘੋਰ ਅਨਿਆਂ, ਜੋ ਪਰਾਲੀ ਵਾਲੇ ਜਿਹੜੇ ਪਰਚੇ ਆ ਉਹ ਪਾਏ ਜਾ ਰਹੇ ਆ। 200 ਰੁਪਈਆ ਤੋਂ ਵੱਧ ਜਿਹੜੀ ਝੋਨੇ ਦੇ ਉੱਤੇ ਜਿਹੜੀ ਕੱਟ ਆ, ਮੌਇਸਚਰ ਦੇ ਨਾਂ ਦੇ ਉੱਤੇ, ਸਿੱਲ ਦੇ ਨਾਂ ਦੇ ਉੱਤੇ, ਕੁਦਰਤੀ ਬੇਲੋੜੀ ਜਿਹੜੀ ਬਰਸਾਤ ਹੋਈ ਉਹਦੇ ਕਰਕੇ ਮੌਇਸਚਰ ਤੇ ਜਿਹੜੀ ਸਿੱਲ ਕਰਕੇ ਕੱਟ ਜਿਹੜੀ ਆ ਉਹ ਪਾਈ ਜਾ ਰਹੀ ਆ। ਇਹਦੇ ਨਾਲ ਹੀ 61 ਰੁਪਈਏ 50 ਪੈਸੇ ਜੋ ਗੰਨੇ ਦਾ ਬਕਾਇਆ ਆ, ਉਹ ਅਜੇ ਵੀ ਸਰਕਾਰੀ ਤੌਰ ਤੇ ਜਿਹੜਾ ਸਰਕਾਰ ਮੰਨੀ ਸੀਗੀ, ਉਹ ਸਰਕਾਰ ਭੱਜ ਨਿਕਲ ਤੁਰ ਲੱਗਦੀ ਆ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ 13 ਤਰੀਕ ਨੂੰ ਇੱਥੇ ਧਰਨਾ ਵੀ ਵੱਡਾ ਰੱਖਿਆ ਗਿਆ ਆ ਤੇ 61 ਰੁਪਈਏ 50 ਪੈਸੇ ਉਸ ਸਮੇਂ ਤੋਂ ਪਹਿਲਾਂ ਜਿਹੜੇ ਦਿੱਤੇ ਜਾਣ। ਇਹਦੇ ਨਾਲ ਹੀ ਆ ਜੋ ਵੱਡਾ ਜੋ ਹੜ੍ਹ, ਮੈਨ ਮੇਡ ਹੜ੍ਹ ਜੋ ਜਿਹੜਾ ਆ, ਜਿਹਨੂੰ ਕੁਦਰਤੀ ਆਫਤ ਤੇ ਸਰਕਾਰਾਂ ਵੱਲੋਂ ਕਿਹਾ ਜਾਂਦਾ, ਪਰ ਇਹ ਮੈਨ ਮੇਡ ਜਿਹੜਾ ਹੜ੍ਹ ਸਾਡੀਆਂ ਜਥੇਬੰਦਕ ਜੋ ਜਥੇਬੰਦੀਆਂ ਆ ਉਹਨਾਂ ਦੇ ਵਿਚਾਰ ਅਧੀਨ ਆ, ਉਹ ਜੋ ਕਿਸਾਨਾਂ ਦਾ ਯੋਗ ਤੇ ਸਹੀ ਮੁਆਵਜ਼ਾ ਆ, ਜੋ ਕੇਂਦਰ ਸਰਕਾਰ ਬਿਲਕੁਲ ਨਿਗੂਣਾ ਜਿਹਾ ਮੰਨ ਕੇ ਗਈ ਆ, ਪਰ ਉਹ ਵੀ ਅਜੇ ਤੱਕ ਕਿਸਾਨਾਂ ਤੱਕ ਨਹੀਂ ਗਾ ਪਹੁੰਚਿਆ, ਨਾ ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਪਹੁੰਚੀ ਆ। ਉਹ ਜੋ ਮੁਆਵਜ਼ਾ ਆ ਉਹ ਕਿਸਾਨਾਂ ਨੂੰ ਜਿਹੜਾ ਆ ਜਾਰੀ ਕੀਤਾ ਜਾਵੇ ਤਾਂ ਕਿ ਜੋ ਉਹਨਾਂ ਦੀ ਕਿਸਾਨਾਂ ਦੀ ਜਿਹੜੀ ਆ ਬਾਂਹ ਆ ਉਹ ਫੜੀ ਜਾਵੇ ਤੇ ਬੇਲੋੜੇ ਜਿਹੜੇ ਕਿਸਾਨਾਂ ਦੇ ਉੱਤੇ ਪਰਾਲੀ ਦੇ ਪਰਚੇ ਪਾਉਣੇ ਆ ਉਹ ਬੰਦ ਕੀਤੇ ਜਾਣ, ਤਾਂ ਕਿ ਕਿਸਾਨ ਇਸ ਵੇਲੇ ਬਹੁਤ ਵੱਡੀ ਦੁਵਿਧਾ ਦੇ ਵਿੱਚੋਂ ਲੰਘ ਰਿਹਾ ਆ। ਬੇਲੋੜੀ ਲਗਾਤਾਰ ਜਿਹੜੀ ਬਰਸਾਤ ਆ ਉਹ ਲਗਾਤਾਰ ਹੋ ਰਹੀ ਆ ਤੇ ਝੋਨੇ ਦੇ ਵਿੱਚ ਜਿਹੜੀ ਨਮੀ ਦੇ ਉੱਤੇ ਜਿਹੜੀ ਆ ਉਹ ਜਿਹੜੀ ਆ ਛੋੜ ਦਿੱਤੀ ਜਾਵੇ ਤਾਂ ਕਿ ਕਿਸਾਨਾਂ ਦਾ ਜੋ ਸਹੀ ਤਰੀਕੇ ਨਾਲ ਜਿਹੜਾ ਝੋਨਾ ਆ ਉਹ ਆਪਣਾ ਜਿਹੜਾ ਉਹਨੂੰ ਵੇਚ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।